ਭਿਆਨਕ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਬੀਤੇ ਦਿਨੀ ਲੁਧਿਆਣੇ ਦੀ ਸੜਕ ਤੇ ਸਕੂਟਰੀ ਤੇ ਜਾ ਰਹੇ ਸ਼ਿਵ ਸੈਨਾ ਦੇ ਨੇਤਾ ਗੋਰਾ ਥਾਪਰ ਤੇ ਅਚਾਨਕ ਤਿੰਨ ਨਿਹੰਗ ਸਿੰਘਾਂ ਦੇ ਪਹਿਰਾਵੇ ਵਿੱਚ ਆਏ ਨੌਜਵਾਨਾਂ ਵੱਲੋਂ ਤੇਜ਼ ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਨੇਤਾ ਗੋਰਾ ਥਾਪਰ ਦੀ ਹਾਲਤ ਗੰਭੀਰ ਹੈ ਤੇ ਜੇਰੇ ਇਲਾਜ ਲਈ ਉਹਨਾਂ ਨੂੰ ਸੀਐਮਸੀ ਵਿੱਚ ਜੇਰੇ ਇਲਾਜ ਲਈ ਰੈਫਰ ਕੀਤਾ ਗਿਆ ਹੈ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਇਸ ਭਿਆਨਕ ਹਾਦਸੇ ਦੀਆਂ ਤਸਵੀਰਾਂ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਅਚਾਨਕ ਗੋਰਾ ਥਾਪਰ ਸੜਕ ਤੇ ਸਕੂਟਰੀ ਤੇ ਆ ਰਹੇ ਹੁੰਦੇ ਹਨ ਕਿ ਤਿੰਨ ਨੌਜਵਾਨ ਜਿਹੜੇ ਕਿ ਨਿਹੰਗ ਸਿੰਘਾਂ ਦੇ ਪਹਿਰਾਵੇ ਵਿੱਚ ਹਨ, ਉਹਨਾਂ ਮੂਹਰੇ ਉਹ ਹੱਥ ਜੋੜਦੇ ਹਨ ਤੇ ਅਚਾਨਕ ਇੱਕ ਨਿਹੰਗ ਸਿੰਘ ਤੇਜ਼ ਧਾਰ ਹਥਿਆਰ ਨਾਲ ਉਹਨਾਂ ਤੇ ਹਮਲਾ ਕਰ ਦਿੰਦਾ ਹੈ। ਇਹ ਜਿਹੜਾ ਹਾਦਸਾ ਵਾ ਲੁਧਿਆਣੇ ਦੀ ਸੜਕ ਦਾ, ਜੋ ਕਿ ਦਿਨ ਦਿਹਾੜੇ ਭਰੀ ਸੜਕ ਤੁਸੀਂ ਦੇਖ ਸਕਦੇ ਹੋ, ਲੋਕਾਂ ਦੀ ਭੀੜ ਨਾਲ ਭਰੀ ਸੜਕ ਤੇ ਇਹ ਹਮਲਾ ਹੋ ਰਿਹਾ ਹੈ ਤੇ ਨਿਹੰਗ ਸਿੰਘ ਲਗਾਤਾਰ ਉਹਨਾਂ ਦੇ ਸਿਰ ਤੇ ਜਿਹੜਾ ਹਮਲਾ ਕਰ ਰਿਹਾ ਹੈ ਤੇ ਗੋਰਾ ਥਾਪਰ ਅਚਾਨਕ ਗੰਭੀਰ ਸੱਟਾਂ ਕਰਕੇ ਸੜਕ ਤੇ ਡਿੱਗ ਪੈਂਦੇ ਹਨ ਤੇ ਉਸ ਤੋਂ ਬਾਅਦ ਇਹ ਨਿਹੰਗ ਸਿੰਘ ਉਹਨਾਂ ਦੀ ਸਕੂਟਰੀ ਚੱਕਦਾ ਹੈ ਤੇ ਉੱਥੋਂ ਇਹ ਸਕੂਟਰੀ ਸਟਾਰਟ ਕਰਦਾ ਤੇ ਦੂਸਰੇ ਨਿਹੰਗ ਸਿੰਘ ਦੇ ਜਿਹੜਾ ਪਹਿਰਾਵੇ ਵਿੱਚ ਨੌਜਵਾਨ ਹੈ ਉਹ ਇਸ ਸਕੂਟਰੀ ਦੇ ਪਿੱਛੇ ਬੈਠ ਜਾਂਦਾ ਹੈ ਤੇ ਫਿਰ ਇਹ ਦੋਨੋਂ ਇੱਥੋਂ ਫਰਾਰ ਹੋ ਜਾਂਦੇ ਹਨ। ਸੋ ਦੋਸਤੋ, ਅਗਰ ਤੁਸੀਂ ਸਾਡੇ ਚੈਨਲ Punjab safar News ਤੇ ਨਵੇਂ ਹੋ ਤਾਂ ਅੱਜ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਫੇਸਬੁੱਕ ਤੇ ਫੋਲੋ ਕਰਨਾ ਨਾ ਭੁੱਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।